ਜਾਂਦੇ ਨੇ, ਅਸੀਂ ਫਲਾਣੇ ਥਾਂ ਤੇ ਜਾਂਦੇ ਨੇ। ਜਦੋਂ ਤੁਹਾਡਾ ਆਪਣੇ ਅਕਾਲ ਪੁਰਖ ਇਸ਼ਟ ਦੇ ਪ੍ਰਤੀ ਪਿਆਰ ਹੀ ਨਹੀਂ, ਉਹਦੇ ਲਈ ਤੁਸੀਂ ਕੁਝ ਕਰ ਹੀ ਨਹੀਂ ਸਕਦੇ, ਉਹਦੇ ਉਹਦੇ ਅਨੁਸਾਰ ਤੁਸੀਂ ਜੀਵਨ ਨਹੀਂ ਜੀ ਸਕਦੇ। ਤੁਸੀਂ ਕਹਿੰਦੇ, ਤੁਸੀਂ ਪਤਾ ਕੀ ਕਹਿੰਦੇ ਹੋ? ਉਹ ਭਾਈ, ਗੁਰੂ ਨੇ ਸਾਨੂੰ ਕੀ ਦਿੱਤਾ ਹੈ, ਗੁਰੂ ਸਾਨੂੰ ਕੀ ਦੇ ਸਕਦਾ ਹੈ? ਗੁਰੂ ਗੁਰੂ ਅਨੁਸਾਰ ਜੀਵ ਕੇ ਤਾਂ ਇੱਥੇ ਭੁੱਖੇ ਮਰ ਜਾਵਾਂਗੇ, ਇੱਥੇ ਜੀਵਨ ਜਿਉਣਾ ਔਖਾ ਹੋ ਜਾਵੇਗਾ। ਉਹ ਭਾਈ, ਜੇ ਕੋਈ ਗੱਡੀ ਆਉਂਦੀ ਹੈ ਤੇ ਜੇ ਕਿਸੇ, ਜਿਵੇਂ ਕੋਈ ਮਨੁੱਖ ਹੁੰਦਾ ਨਾ, ਕਿਸੇ ਨੇ ਵਿਆਹ ਕਰਨਾ ਹੋਵੇ ਤੇ ਉਹ ਆਪਣੇ ਮਾਂ ਪਿਓ ਨੂੰ ਆ ਕੇ ਕਹੇ, ਮਾਂ, ਮੈਂ ਕਿਸੇ ਨਾਲ ਵਿਆਹ ਕਰਨਾ ਚਾਹੁੰਦਾ ਹਾਂ, ਤੇ ਉਹ ਜਿਹੜੀ ਕੁੜੀ ਹੈ ਉਹ ਬੜੇ ਘਰ ਘਰ ਘਰਾਂ ਘਰ ਦੀ ਮਾਲਕ ਹੈ, ਉਹਦੀ ਬੜੇ ਕੋਠੀ, ਉਹਦੀ ਉਹਨਾਂ ਦੀ ਬੜੀ ਕੋਠੀ ਹੈ, ਉਹਨਾਂ ਕੋਲ ਬੜੇ ਕਾਰਖਾਨੇ ਨੇ, ਬੜਾ ਕੁਝ ਉਹਨਾਂ ਕੋਲ ਪੈਸਾ ਆਉਂਦਾ ਹੈ, ਬਹੁਤ ਕੁਝ ਉਹਨਾਂ ਕੋਲ ਹੈ, ਤੇ ਉਹ ਕਹਿ ਰਹੇ ਨੇ ਕਿ ਜੇ ਵਿਆਹ ਹੋ ਜਾਵੇਗਾ ਤੇ ਅਸੀਂ ਆਪਣੀ ਧੀ ਨੂੰ, ਆਪਣੇ ਜਵਾਈ ਨੂੰ ਅਸੀਂ ਇੱਕ ਕਾਰਖਾਨਾ, ਇੱਕ ਫੈਕਟਰੀ ਉਹਨੂੰ ਦਾਜ ਵਿੱਚ ਦੇ ਦਿਆਂਗੇ। ਤੇ ਮਾਂ ਵੀ ਝਟਪਟ ਕਹਿ ਦਿੰਦੀ ਹੈ ਵੀ ਠੀਕ ਹੈ ਪੁੱਤ, ਜੇ ਤੈਨੂੰ ਇੰਨਾ ਸਮਾਨ ਮਿਲਦਾ ਪਿਆ ਤਾਂ ਤੂੰ ਵਿਆਹ ਕਰ ਲੈ, ਭਾਵੇਂ ਉਹ ਕਿਸੇ ਵੀ ਕਾਸਟ ਨਾਲ ਹੋਵੇ, ਭਾਵੇਂ ਉਹ ਕਿਸੇ ਵੀ ਜਾਤ ਨਾਲ ਹੋਵੇ, ਭਾਵੇਂ ਉਹਦਾ ਮਜ਼ਹਬ ਕੋਈ ਹੋਵੇ। ਇੱਥੇ ਤੱਕ ਅਸੀਂ ਅਸੀਂ ਲਾਲਚ ਕਰਕੇ ਗਿਰਿਆ। ਪਰ ਭਗਤ ਫਰੀਦ ਜੀ, ਤੁਸੀਂ ਜੇ ਸ਼ਲੋਕ ਪੜ੍ਹਦੇ ਹੋਗੇ ਨਾ ਭਗਤ ਫਰੀਦ ਜੀ ਦਾ, ਭਗਤ ਫਰੀਦ ਜੀ ਕਹਿੰਦਾ, ਫਰੀਦਾ ਜਾਂ ਲੱਭਤਾ ਨਹੀਂ ਕਿਆ ਲੱਭਤਾ ਕੂੜਾ ਨਹੀਂ, ਕੀਚੜ ਚਤ ਲੰਘਾਈਏ ਛੱਪਰ ਟੁੱਟੇ। ਕਹਿੰਦੇ ਜੇ ਤੁਸੀਂ ਥੋੜ੍ਹੇ ਜਿਹੇ ਲਾਲਚ ਕਰਕੇ ਡੁੱਲ ਜਾਂਦੇ ਹੋ, ਥੋੜ੍ਹੇ ਜਿਹੇ ਲਾਲਚ ਕਰਕੇ ਤੁਸੀਂ ਆਪਣੀ ਜ਼ਮੀਰ ਵੇਚ ਦਿੰਦੇ ਹੋ, ਤੁਹਾਡਾ ਜੀਣਾ ਕੀ ਹੈ ਫਿਰ? ਤੁਸੀਂ ਤੁਸੀਂ ਫਿਰ ਤਾਂ ਹੀ ਤਾਂ ਤੁਹਾਡੇ ਬੱਚੇ ਜਿਹੜੇ ਨੇ ਕਾਮਯਾਬ ਨਹੀਂ ਨੇ, ਤਾਂ ਹੀ ਤਾਂ ਤੁਹਾਡੇ ਤੁਹਾਡੇ ਆਪਸ ਦੇ ਵਿੱਚ, ਪਰਿਵਾਰਾਂ ਦੇ ਵਿੱਚ ਤੁਹਾਡੇ ਭੇਦ ਭਾਵ ਹੈ, ਤੁਸੀਂ ਆਪਸ ਦੇ ਵਿੱਚ ਲੜਦੇ ਹੋ, ਝਗੜਦੇ ਹੋ, ਤੁਹਾਡੇ ਤੁਹਾਡੇ ਸ਼ੰਕੇ ਨੇ, ਕਿੰਤੂ ਪਰੰਤੂ ਨੇ। ਸ਼ੰਕੇ ਕਿੰਤੂ ਪਰੰਤੂ, ਉਹ ਸ਼ੰਕੇ ਕਿੰਤੂ ਪਰੰਤੂ ਨਹੀਂ ਹੋ ਸਕਦੇ ਵੀ ਮਤਲਬ ਕਿ ਕੋਈ ਇਨਸਾਨ ਤੁਹਾਨੂੰ ਕਹੇ ਵੀ ਤੁਸੀਂ ਸੱਚ ਦੇ ਆਧਾਰ ਤੇ ਜੀਵਨ ਜਿਓ, ਤੁਸੀਂ ਆਪ ਤੁਸੀਂ ਚੰਗਾ ਜੀਵਨ ਜੀਓ, ਇਮਾਨਦਾਰੀ ਨਾਲ ਜੀਵਨ ਜੀਓ, ਤੁਸੀਂ ਆਪਣਾ ਜੀਵਨ ਵਧੀਆ ਬਣਾਓ, ਤੇ ਤੁਸੀਂ ਤੁਸੀਂ ਕਹੋ ਵੀ ਸੱਚ ਦੇ ਨਾਲ ਜੁੜ ਕੇ ਮਿਲਦਾ ਕੀ ਹੈ? ਅਸੀਂ ਇਹ ਤਾਂ ਇੱਥੇ ਤਾਂ ਦੁਨੀਆ ਝੂਠੀ ਹੈ ਤੇ ਝੂਠ ਬੋਲਣਾ ਪੈਂਦਾ, ਠੱਗੀ ਕਰਨੀ ਪੈਂਦੀ ਹੈ, ਬੇਈਮਾਨੀ ਕਰਨੀ ਪੈਂਦੀ ਹੈ, ਹਨਾ? ਇਸ ਤਰ੍ਹਾਂ ਨਹੀਂ ਸਮਾਂ ਬਤੀਤ ਹੋਵੇਗਾ ਭਾਗਾਂ ਵਾਲੇ। ਇਸ ਤਰ੍ਹਾਂ ਦਾ ਤੁਸੀਂ ਆਪਣੇ ਨਾਲ ਧੋਖਾ ਕਮਾ ਰਹੇ ਹੋ, ਧਰੋਹ ਕਮਾ ਰਹੇ ਹੋ ਤੁਸੀਂ। ਤੁਸੀਂ ਕਿਸੇ ਤੋਂ ਕੀ ਦੇਖਣਾ, ਕਿਸੇ ਤੋਂ ਕੀ ਸਿੱਖਣਾ, ਕਿਸੇ ਤੋਂ ਕੀ ਲੈਣਾ, ਦੁਨੀਆ ਕੀ ਕਹਿੰਦੀ ਹੈ, ਕੀ ਕਰਦੀ ਪਈ ਹੈ, ਉਹਨਾਂ ਦੇ ਪਰਮਾਤਮਾ ਦੇ ਲੜ ਲੱਗ ਕੇ ਜੀਵਨ ਆਪਣਾ ਬਤੀਤ ਕਰੋ। ਲੋਕਾਂ ਦੀ ਲੋਕਾਂ ਦੇ ਦੇਖ ਦਿਖਾਵੇ ਦੇ ਵਿੱਚ ਨਾ ਤੁਸੀਂ ਫਸੋ। ਇਹ ਦੁਨੀਆ ਨੇ ਕੁਛ ਨਹੀਂ ਕਿਸੇ ਨੇ ਕੁਛ ਨਹੀਂ ਦੇਣਾ। ਇਹ ਤੁਸੀਂ ਇੱਥੇ ਆਪਣੀ ਕਮਾਈ ਆਪ ਕਰਨੀ ਹੈ। ਤੁਸੀਂ ਸੰਸਾਰ ਦੇ ਵਿੱਚ ਜੋ ਬੀਜੋਗੇ, ਅੱਜ ਤੁਸੀਂ ਬੀਜ ਪਰਮੇਸ਼ਵਰ ਦੇ ਨਾਮ ਦਾ ਬੀਜ ਬੋ ਰਹੇ ਹੋ ਨਾ, ਅੱਜ ਤੁਸੀਂ ਸਿਮਰਨ ਕਰ ਰਹੇ ਹੋ, ਅੱਜ ਤੁਸੀਂ ਭਗਤੀ ਕਰ ਰਹੇ ਹੋ, ਤੇ ਖੁਦਾ ਨਾ ਖਾਸਤਾ ਤੇ ਜਦੋਂ ਤੁਸੀਂ ਤੁਹਾਡਾ ਅਗਲਾ ਸਮਾਂ ਤੁਹਾਡਾ ਆਵੇਗਾ, ਜੋ ਸੁੱਖ ਤੁਹਾਨੂੰ ਇਸ ਸਮੇਂ ਦੇ ਵਿੱਚ ਮਿਲੇ ਨੇ, ਆਉਣ ਵਾਲੇ ਸਮੇਂ ਦੇ ਲਈ ਤੁਸੀਂ ਜੋ ਬੀਜ ਬੀਜਿਆ ਹੈ, ਪਰਮੇਸ਼ਵਰ ਦਾ ਨਾਮ ਦਾ ਬੀਜ ਬੀਜਿਆ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਸ ਖੇਤੀ ਨੂੰ ਵੱਢੋਗੇ। ਇਹ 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 ਫਾਇਦਾ ਹੈ ਪਰਮੇਸ਼ਵਰ ਦੇ ਨਾਮ ਦਾ। ਹੋਰ ਦੁਨੀਆ ਦੇ ਹਰੇਕ ਰਸ, ਤੁਸੀਂ ਕੋਈ ਰਸ ਛਕ ਲਵੋ, ਕੋਈ ਪਦਾਰਥ ਛਕ ਲਵੋ, ਕੋਈ ਕੋਈ ਫਲ ਫਰੂਟ ਛਕ ਲਵੋ, ਕਿੰਨਾ ਤੁਸੀਂ ਧਨ ਦੌਲਤ ਇਕੱਠਾ ਕਰ ਲਵੋ, ਕਿੰਨੇ ਤੁਸੀਂ ਪੁੱਤਰ ਪਿਆ ਦੇ ਨਾਲ ਮੋਹ ਪਾ ਲਵੋ, ਧੀ ਨਾਲ ਮੋਹ ਪਾ ਲਵੋ, ਵਹੁਟੀ ਨਾਲ ਮੋਹ ਪਾ ਲਵੋ, ਸਾਰੇ ਫਿੱਕੇ ਪੈ ਜਾਂਦੇ ਨੇ ਕਿਸੇ ਨਾ ਕਿਸੇ ਸਮੇਂ। ਹਰ ਇੱਕ ਬੰਦਾ ਆਪਣੀ ਔਕਾਤ ਦਿਖਾ ਦਿੰਦਾ।
ਹਰ ਇੱਕ ਇਨਸਾਨ ਕਿਸੇ ਨਾ ਕਿਸੇ ਸਵਾਰਥ ਕਰਕੇ ਤੁਹਾਡੇ ਨਾਲ ਜੁੜਿਆ ਹੋਇਆ। ਜਿਸ ਦਿਨ ਉਸ ਦਾ ਸਵਾਰਥ ਪੂਰਾ ਹੋ ਗਿਆ, ਉਸਨੇ ਤੁਹਾਨੂੰ ਬੁਲਾਉਣਾ ਵੀ ਨਹੀਂ, ਉਸਨੇ ਤੁਹਾਡੇ ਤੋਂ ਮੂੰਹ ਮੋੜ ਲੈਣਾ ਹੈ। ਜਿਸ ਰਸਤੇ ਤੁਸੀਂ ਆ ਰਹੇ ਹੋ, ਉਸ ਰਸਤੇ ਤੋਂ ਉਸਨੇ ਪਰੇ ਹਟ ਜਾਣਾ ਹੈ। ਭਾਗਾਂ ਵਾਲੀ ਦੁਨੀਆ ਦੀ ਸੱਚਾਈ ਹੈ, ਤੇ ਜਦੋਂ ਤੱਕ ਤੁਸੀਂ ਇਸ ਦੁਨੀਆ ਦੀ ਸੱਚਾਈ ਤੋਂ ਵਾਕਿਫ ਨਹੀਂ ਹੋਵੋਗੇ ਤੇ ਤੁਸੀਂ ਸਮਝ ਨਹੀਂ ਪਾਓਗੇ। ਤੇ ਇਹ ਸਾਰਾ ਗਿਆਨ ਜਿਹੜਾ ਹੈ ਨਾ, ਇਹ ਗੁਰੂ ਦੀ ਬਾਣੀ ਪੜ੍ਹ ਕੇ ਆਉਂਦਾ ਹੈ, ਗੁਰੂ ਦਾ ਜਾਪ ਕਰਕੇ ਆਉਂਦਾ ਹੈ, ਗੁਰੂ ਦਾ ਸਿਮਰਨ ਕਰਕੇ ਆਉਂਦਾ ਹੈ। ਚੰਗੇ ਮਹਾਂਪੁਰਖਾਂ ਦੇ ਕੋਲ ਰਹਿ ਕੇ ਜੀਵਨ ਬਤੀਤ ਕਰਨ ਦੇ ਬਾਅਦ ਇਹ ਸਮਾਂ ਪ੍ਰਾਪਤ ਹੁੰਦਾ ਹੈ। ਜੇ ਸੰਗਤ ਕਰੋ, ਜੇ ਸੰਗਤ ਕਰਨੀ ਹੈ ਤੇ ਵਧੀਆ ਸੰਗਤ ਕਰੋ। ਉੱਤਮ ਸੰਗਤ ਉੱਤਮ ਹੋਵੇ, ਗੁਣ ਕੋ ਧਾਵੇ ਅਵਗੁਣ ਧੋਵੇ, ਬਿਨ ਗੁਰ ਸੇਵੇ ਸਹਿਜ ਨਾ ਹੋਵੇ। ਚੰਗੀ ਸੰਗਤ ਦਾ ਅਸਰ ਹਮੇਸ਼ਾ ਹੀ ਚੰਗਾ ਹੁੰਦਾ ਹੈ ਤੇ ਔਗਣਾਂ ਦਾ ਨਾਸ ਹੋ ਜਾਂਦਾ ਹੈ। ਬਿਨ ਗੁਰ ਸੇਵੇ ਸਹਿਜ ਨਾ ਹੋਵੇ, ਤੇ ਗੁਰੂ ਦੀ ਸੇਵਾ ਤੋਂ ਬਿਨਾਂ ਇਹ ਜਿਹੜੀ ਸਹਿਜ ਵਾਲੀ ਅਵਸਥਾ ਹੈ, ਨਹੀਂ ਬਣ ਸਕਦੀ। ਸੋ ਪਾਤਸ਼ਾਹ ਜੀ ਕਿਰਪਾ ਕਰਨ, ਆਪ ਸਭਨਾਂ ਨੂੰ ਨਾਮ ਦੀ ਦਾਤ, ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਸੋ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।